ਜਗਤ ਗੁਰੂ ਸ਼੍ਰੀ ਚੰਦਰ ਮਹਾਰਾਜ ਕੀ ਜੈ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਜਿਨ੍ਹਾਂ ਦਾ ਵਿਸ਼ਵ ਦੇ ਵਿੱਚ ਪੰਜ ਸੌ ਇਕੱਤੀਵਾਂ ਅਵਤਾਰ ਦਿਹਾੜਾ। ਸੋ ਇਸੇ ਹੀ ਖੁਸ਼ੀਆਂ ਨੂੰ ਮੁੱਖ ਭਾਵ ਰੱਖਦਿਆਂ ਹੋਇਆਂ ਲੋਪੋ ਉਦਾਸੀਨ ਕਲਪ ਬਿਰਛ ਬੰਨੀਓ ਸਾਰੇ ਵਿਸ਼ਵ ਨੂੰ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਉਹਨਾਂ ਦੇ ਅਵਤਾਰ ਦਿਹਾੜੇ ਦੀਆਂ। ਤੇ ਭਗਵਾਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਆਪਣੀ ਇੱਕ ਪਿਆਰ ਦੀ ਝਲਕ ਦੇ ਨਾਲ ਜਿੰਨੇ ਵੀ ਰੂਹਾਂ ਇੱਥੇ ਸੰਸਾਰ 'ਤੇ ਮਾਤ ਲੋਕ 'ਤੇ ਆਈਆਂ, ਸੋ ਉਹਨਾਂ ਨੂੰ ਸੇਵਾ ਤੇ ਸਿਮਰਨ ਦਾ ਭਗਵਾਨ ਬਾਬਾ ਸ਼੍ਰੀ ਚੰਦ ਜੀ ਬਲ ਦੇਣ, ਚਾਹੇ ਉਹ ਕੈਸੇ ਰੂਪ 'ਚ ਹੋਣ। ਮੈਂ ਫੇਰ ਇੱਕ ਵਾਰ ਉਦਾਸੀਨ ਆਸ਼ਰਮ ਗੁਰੂ ਕਲਪ ਬਿਰਛ ਬੰਨੀਓ ਪਿੰਡ ਲੋਪੋ ਦੀ ਸਮੂਹ ਸੰਗਤ ਕੰਨੀਓ, ਨਗਰ ਕੰਨੀਓ ਭਗਵਾਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਸੋ ਸਾਡੇ ਵੀਰ ਗੌਰਵ ਜੀ, ਜਿਨ੍ਹਾਂ ਨੇ ਤਕਰੀਬਨ ਤਕਰੀਬਨ ਭਗਵਾਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦਾ ਜਿਹੜਾ ਜੀਵਨ ਆਪ ਗੁਰਸੰਗਤਾਂ ਨੂੰ ਇਸ ਮੀਡੀਆ ਰਾਹੀਂ, ਸੋ ਹਰ ਇੱਕ ਪ੍ਰੋਗਰਾਮ ਸੰਤ ਕੀ ਸੰਗਤ ਦੇ ਵਿੱਚ ਮਹਾਂਪੁਰਸ਼ਾਂ ਦੀਆਂ ਜੋ ਵੀ ਉਹਨਾਂ ਦੀਆਂ ਪਰਉਪਕਾਰ ਦੀਆਂ ਸਥਿਤੀਆਂ ਹੁੰਦੀਆਂ ਉਹ ਦੁਹਰਾਉਂਦੇ ਰਹਿੰਦੇ ਆ। ਸੋ ਭਗਵਾਨ ਬਾਬਾ ਸ਼੍ਰੀ ਚੰਦ ਜੀ ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੀ ਦੇਹ ਤੰਦਰੁਸਤੀ ਨੂੰ ਧਿਆਨ 'ਚ ਰੱਖਦੇ ਹੋਏ ਹਰ ਗੱਲੋਂ ਇਹਨਾਂ ਨੂੰ ਸੰਤੁਸ਼ਟ ਰੱਖਣ, ਕਿਉਂਕਿ ਇੱਕ ਪੱਤਰਕਾਰੀ ਬਹੁਤ ਵੱਡੀ ਗੱਲ ਹੁੰਦੀ ਆ, ਹਰ ਇੱਕ ਸਮੇਂ ਨੂੰ ਨਿਆਗਤ ਨੂੰ ਇੱਕ ਕੈਮਰੇ ਦੇ ਵਿੱਚ ਕੈਦ ਕਰਨਾ। ਸੋ ਇਹਨਾਂ ਦਾ ਵੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਫਿਰ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਔਰ ਸਾਰੇ ਵਿਸ਼ਵ ਨੂੰ, ਤਿੰਨਾਂ ਲੋਕਾਂ ਨੂੰ ਭਗਵਾਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਦੀਆਂ ਬਹੁਤ ਬਹੁਤ ਮੁਬਾਰਕਾਂ। ਬੇਦੀ ਵੰਸ਼ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਉਸ ਪਰਿਵਾਰ ਨੂੰ, ਉਸ ਕੁਲ ਨੂੰ ਮੈਂ ਸੀਸ ਝੁਕਾਉਂਦਾ ਜਿਸ ਪਰਿਵਾਰ ਦੇ ਵਿੱਚ ਭਗਵਾਨ ਬਾਬਾ ਸ਼੍ਰੀ ਚੰਦ ਜੀ ਨੇ ਜਨਮ ਲਿਆ ਔਰ ਭਗਵਾਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਹੁਤ ਹੀ ਨੇਕ ਪੁੱਤ, ਜਿਨ੍ਹਾਂ ਨੇ ਸ਼ੁਭ ਕਰਮ ਕੀਤੇ, ਸ਼ੁਭ ਕਰਮ ਕਰਕੇ ਉਹਨਾਂ ਨੇ ਸੰਸਾਰ ਨੂੰ ਤਾਰਿਆ। ਸੋ ਉਹਨਾਂ ਦੀ ਜਿਹੜੀ ਵਡਿਆਈ ਹੈ ਉਹ ਕਿਤੇ ਕਿਸੇ ਨੂੰ ਦਰਸਾ ਨਹੀਂ ਸਕਦੇ, ਕਿਉਂਕਿ ਉਹ ਖੁਦ ਇੱਕ ਮਿਸਾਲ ਨੇ। ਸੋ ਭਗਵਾਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਆਪਣੇ ਭੇਖ ਉੱਤੇ ਸਦਾ ਹੀ ਆਪਦੀ ਕਿਰਪਾ ਬਣਾ ਕੇ ਰੱਖਣ, ਮਹਾਂਪੁਰਸ਼ਾਂ ਨੂੰ ਤੰਦਰੁਸਤੀ, ਸੇਵਾ, ਸਿਮਰਨ, ਪਰਉਪਕਾਰ ਦਾ ਜੀਵਨ ਦਾਨ ਦੇਣ, ਏਕਤਾ ਥਵਾਕ ਦੇਣ, ਆਪਣੇ ਪਰਿਵਾਰ ਦੇ ਵਿੱਚੋਂ ਕਦੇ ਵੀ ਕਿਸੇ ਦਾ ਵਿਛੋੜਾ ਨਾ ਪਵੇ ਤੇ ਭਗਵਾਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਸਭਨਾਂ ਤੇ ਕਿਰਪਾ ਬਣਾ ਕੇ ਰੱਖਣ। ਜਗਤ ਗੁਰੂ ਸ਼੍ਰੀ ਚੰਦਰ ਮਹਾਰਾਜ ਕੀ।